ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Jot Cloth and Lace House ਤੇ। ਅੱਜ ਤੁਹਾਡੇ ਲਈ ਸਪੈਸ਼ਲ ਕੱਟ ਪੀਸਿਸ ਦੀ ਵੀਡੀਓ ਲੈ ਕੇ ਆਏ ਹਾਂ ਜੀ। ਕੱਟ ਪੀਸਿਸ ਰਹਿਣਗੇ ਸਾਰੇ ਦਾਸ ਬ੍ਰਾਂਡ ਦੇ, ਬਿਲਕੁਲ ਬ੍ਰਾਂਡਡ ਪੀਸ ਲੈ ਕੇ ਆਏ ਤੁਹਾਡੇ ਲਈ। ਇਹ ਦੇਖੋ, ਸਭ ਤੋਂ ਪਹਿਲਾਂ ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਹੀ ਮੁਲਾਇਮ ਕੱਪੜਾ ਹੈ, ਬਰਬਰੀ ਦੇ ਵਿੱਚ ਹੈ ਜੀ, ਬਰਬਰੀ ਚੈੱਕ ਬਾਈ ਸ਼ਿਮਰ। ਤੁਸੀਂ ਇਸ ਦੀ ਕੰਨੀ ਤੋਂ ਚੈੱਕ ਕਰ ਸਕਦੇ ਹੋ। ਬਿਲਕੁਲ ਤੁਹਾਨੂੰ ਬ੍ਰਾਂਡਡ ਕੱਟ ਪੀਸ ਦੇਵਾਂਗੇ ਜੀ। ਇਹ ਸਾਰੀਆਂ ਕੱਟਾਂ ਅਲੱਗ-ਅਲੱਗ ਤਰ੍ਹਾਂ ਦੀਆਂ ਮਿਲਣਗੀਆਂ ਤੁਹਾਨੂੰ, ਕੋਈ 5 ਮੀਟਰ ਦੀ ਹੈ, ਕੋਈ 3.5 ਮੀਟਰ ਦੀ ਹੈ, ਕੋਈ 3 ਮੀਟਰ ਦੀ ਹੈ, ਕੋਈ 2.5 ਦੀ ਹੈ ਜੀ। ਇਸ ਤਰ੍ਹਾਂ ਅਲੱਗ-ਅਲੱਗ ਕੱਟ ਮਿਲੂਗੀ। ਪ੍ਰਿੰਟਿੰਗ ਚੈੱਕ ਕਰਦੇ ਜਾਓ ਜੀ ਇੱਕ ਇੱਕ ਕਰਕੇ। ਬਹੁਤ ਹੀ ਸੌਫਟ ਰਹਿਣ ਵਾਲਾ ਸਟੱਫ ਤੇ ਪ੍ਰਿੰਟਿੰਗ ਦੇਖੋ ਜੀ ਤੁਸੀਂ ਸੂਟਾਂ ਦੀ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਕੱਟ ਪੀਸਾਂ ਦੇ ਵਿੱਚ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਉਹੀ ਸੂਟ ਜਿਹੜੇ ਮਾਰਕੀਟ ਦੇ ਵਿੱਚ 2000, 2500 ਦੇ ਮਿਲਣਗੇ, ਤੁਹਾਨੂੰ ਬਿਲਕੁਲ ਹੀ ਲੈਸ ਪ੍ਰਾਈਸ ਦੇ ਵਿੱਚ ਦੇਵਾਂਗੇ ਜੀ ਕੱਟ ਪੀਸਾਂ ਦੇ ਰਾਹੀਂ। ਦੇਖੋ, ਪ੍ਰਿੰਟਿੰਗ ਦੇਖਦੇ ਜਾਓ ਜੀ, ਕਲਰ ਕੰਬੀਨੇਸ਼ਨ ਦੇਖੋ ਸਾਰੇ। ਸਾਰੇ ਕੱਟ ਪੀਸ ਬਹੁਤ ਹੀ ਟੌਪ ਦੇ ਨੇ ਜੀ, ਬਰਬਰੀ ਰਹੂਗੀ ਜੀ। ਸਾਰੇ ਸੂਟਾਂ ਦੇ ਤੁਸੀਂ ਕੰਨੀਆਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਸਾਰੇ ਬਰਬਰੀ ਚੈੱਕ ਬਾਈ ਸ਼ਿਮਰ ਹੈ ਜੀ, ਦਾਸ ਬ੍ਰਾਂਡ ਦੇ ਨੇ ਜੀ ਸਾਰੀ। ਪ੍ਰਿੰਟਿੰਗ ਚੈੱਕ ਕਰੀ ਚਲੋ ਜੀ, ਬਹੁਤ ਹੀ ਸਰਦਾਰੀ ਜਿਹੇ ਕਲਰ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ ਕੱਟ ਪੀਸਾਂ ਦੇ ਵਿੱਚ, ਬਰਬਰੀ ਦਾਸ ਬ੍ਰਾਂਡ ਦੀ ਜੀ। ਦੇਖੋ, ਸਟੱਫ ਦੇਖੋ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੌਫਟ ਜਿਹਾ ਰਹਿਣ ਵਾਲਾ ਜੀ ਸਟੱਫ ਸੂਟਾਂ ਦਾ। ਤੁਸੀਂ ਜੋ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਤੋਂ ਉਸ ਦੀ ਕਟਿੰਗ ਪੁੱਛ ਸਕਦੇ ਹੋ ਜੀ, ਕਿੰਨੀ ਪੀਸ ਦੀ ਕਟਿੰਗ ਹੈ ਜੀ, ਇਹ 2.5 ਮੀਟਰ ਦਾ ਪੀਸ ਹੈ ਜਾਂ 3 ਮੀਟਰ ਦਾ ਜਾਂ 4 ਦਾ ਜਾਂ 5 ਦਾ ਹੈ, ਉਹ ਤੁਹਾਨੂੰ ਮੈਂ ਮੈਸੇਜ ਦੇ ਥਰੂ ਦੱਸ ਦੂੰਗੀ ਜੀ। 200 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਪੀਸ ਮਿਲੂਗਾ ਜੀ। 200 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਕੱਟ ਪੀਸ ਦਿੱਤੇ ਜਾਣਗੇ ਜੀ। ਦੇਖੋ, ਪ੍ਰਿੰਟਿੰਗ ਚੈੱਕ ਕਰਦੇ ਜਾਓ ਤੇ ਕਲਰ ਕੰਬੀਨੇਸ਼ਨ ਚੈੱਕ ਕਰਦੇ ਜਾਓ। ਬਹੁਤ ਹੀ ਪਿਆਰੇ ਜਿਹੇ ਲੈ ਕੇ ਹਾਜ਼ਰ ਹੋਏ ਆ ਜੀ ਤੁਹਾਡੇ ਲਈ। ਹੁਣ ਤੁਹਾਨੂੰ ਕੱਟ ਪੀਸਿਸ ਦੀ ਵੀਡੀਓ ਵੀ ਪਾਇਆ ਕਰਾਂਗੇ ਜੀ ਅਸੀਂ। ਦੇਖੋ, ਬਹੁਤ ਹੀ ਸੋਹਣੇ ਜਿਹੇ ਸਟੱਫ ਲੈ ਕੇ ਹਾਜ਼ਰ ਹੋਏ ਆ ਜੀ। ਬਿਲਕੁਲ ਬ੍ਰਾਂਡ ਦਾ ਕੱਪੜਾ ਹੈ ਇਹ, ਕਿਸੇ ਤਰ੍ਹਾਂ ਵੀ ਕੋਈ ਸ਼ਿਕਾਇਤ ਨਹੀਂ ਜੀ ਖਰਾਬ ਵਗੈਰਾ ਹੋਣ ਦੀ। ਬਹੁਤ ਸੋਹਣੀ ਚੀਜ਼ ਲੈ ਕੇ ਆਏ ਆ। ਦੇਖੋ, ਡਿਜ਼ਾਈਨਿੰਗ ਚੈੱਕ ਕਰੀ ਜਾਓ ਜੀ। ਜੋ ਵੀ ਪੀਸ ਪਸੰਦ ਆਉਂਦਾ ਹੈ, ਜਲਦੀ ਤੋਂ ਜਲਦੀ ਉਸ ਦਾ ਸਕਰੀਨਸ਼ਾਟ ਲਓ ਤੇ ਮੇਰੇ WhatsApp number ਤੇ ਭੇਜੋ ਜੀ ਉਸ ਦਾ ਸਕਰੀਨਸ਼ਾਟ ਤੇ ਆਪਣਾ ਆਰਡਰ ਬੁੱਕ ਕਰਵਾਓ ਜੀ। 200 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਦੇਵਾਂਗੇ ਤੁਹਾਨੂੰ ਸਾਰੇ ਪੀਸ। ਦੇਖੋ, ਇਹ ਦੇਖੋ ਕਿੰਨਾ ਪਿਆਰਾ ਕਲਰ ਹੈ ਜੀ, ਕੋਕ ਸ਼ੇਡ ਦੇ ਵਿੱਚ। ਦੇਖੋ, ਪ੍ਰਿੰਟਿੰਗ ਚੈੱਕ ਕਰਦੇ ਜਾਓ ਜੀ। ਦੇਖੋ, ਇਹ ਤਿੰਨ ਕਲਰ ਨੇ ਜੀ ਇੱਕੋ ਡਿਜ਼ਾਈਨ ਦੇ ਵਿੱਚ, ਤਿੰਨ ਕਲਰ ਆ ਗਏ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ ਹੈ ਜੀ, ਜਲਦੀ ਤੋਂ ਜਲਦੀ ਲਓ ਸਕਰੀਨਸ਼ਾਟ ਤੇ 200 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਦੇਵਾਂਗੇ ਤੁਹਾਨੂੰ ਕੱਟ ਪੀਸ। ਮੈਸੇਜ ਕਰਕੇ ਇਸ ਦੀ ਕੱਟ ਪੁੱਛ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਤੇ ਜੋ ਵੀ ਮੇਰੇ ਚੈਨਲ ਤੇ ਨਵੇਂ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਗੇ ਤੋਂ ਅੱਗੇ ਤੁਹਾਡੇ ਲਈ ਬਹੁਤ ਹੀ ਬ੍ਰਾਂਡਡ ਅਸੀਂ ਕੱਟ ਪੀਸ ਲੈ ਕੇ ਹਾਜ਼ਰ ਹੋਵਾਂਗੇ ਜੀ। ਧੰਨਵਾਦ ਜੀ।